ਉਹ ਪਰਿਵਾਰਾਂ ਦਾ ਨਸ਼ਾ ਛੁਡਾਇਆ ਹੈ, ਜਿਹੜੇ ਪਰਿਵਾਰਾਂ ਦੇ ਵਿੱਚ ਰੋਟੀ ਪੱਕਣੀ ਮੁਸ਼ਕਲ ਹੋ ਚੁੱਕੀ ਸੀ। ਮਾਂ ਪਿਓ ਰੋਂਦੇ ਤੇ ਵੀ ਜਾਂ ਤਾਂ ਸਾਡਾ ਬੱਚਾ ਮਰ ਜੇ ਜਾਂ ਬੱਚਾ ਨਸ਼ਾ ਛੱਡ ਜੇ।
ਹਾਂ, ਅਸੀਂ ਵੀ ਬਾਬਾ ਜੀ ਤੋਂ ਦਵਾਈ ਖਾਧੀ ਆ ਜੀ, ਬਹੁਤ ਹੀ ਵਧੀਆ ਰਿਜ਼ਲਟ ਨਿਕਲਿਆ ਉਹਨਾਂ ਦਾ।
ਤੇ ਪਰ ਕਿਹੜਾ ਨਸ਼ਾ ਕਰਦੇ ਸੀ?
ਅਸੀਂ ਚਿੱਟੇ ਦਾ ਕਰਦੇ ਸੀ।
ਤੇ ਕਿੰਨੇ ਕੁ ਸਮੇਂ 'ਚ ਨਸ਼ਾ ਛੱਡਤਾ ਦਵਾਈ ਖਾਣ ਤੋਂ ਬਾਅਦ?
ਬਸ 20 ਕੁ ਦਿਨਾਂ 'ਚ ਜੀ।
ਸ਼ਰਾਬ ਦਾ ਸੇਵਨ ਕਰਦਾ ਸੀ, ਇਹਦਾ ਪਰਿਵਾਰ ਵੀ ਵਗ ਗਿਆ ਸੀ, ਛੱਡ ਕੇ ਵਗ ਗਿਆ ਸੀ ਇਹਨੂੰ। ਇਹਨੇ ਸਿਰਫ 20 ਦਿਨ ਦਵਾਈ ਖਾਧੀ ਆ ਮੁੰਡੇ ਨੇ, ਇਹਦੇ ਐਡੀ ਕਿਰਪਾ ਹੋਈ ਆ ਗੁਰੂ ਮਹਾਰਾਜ ਦੀ। ਅੱਜ ਇਹ ਮੁੰਡਾ ਕਹਿੰਦਾ ਮੈਂ ਸਿੰਘ ਸਰਦਾਰ ਸਜੂਗਾ। ਲਓ ਇਹਦੇ ਵੀ 2 ਮਿੰਟ ਬੈਣ।
ਤੇ ਮੈਨੂੰ ਤਾਂ ਕੋਈ ਉਮੀਦ ਨਹੀਂ ਸੀ ਵੀ ਮੈਂ ਬਚੂੰਗਾ, ਸ਼ਾਇਦ ਨਹੀਂ ਬਚੂੰਗਾ, ਕਿਉਂਕਿ ਸ਼ਰਾਬ ਵੀ ਬਹੁਤ ਜ਼ਿਆਦਾ ਪੀਂਦਾ ਸੀਗਾ ਜੀ ਮੈਂ। ਤੇ ਫਿਰ ਮੈਂ ਇੱਕ ਮਹੀਨਾ ਦਵਾਈ ਖਾਧੀ ਜੀ ਬਾਬਾ ਜੀ ਦੀ, ਜਿਵੇਂ ਇਹਨਾਂ ਨੇ ਦੱਸਿਆ ਰੈਗੂਲਰ ਦਵਾਈ ਖਾਧੀ ਜੀ, ਉਸ ਤੋਂ ਮੁੜ ਕੇ ਆ ਤੁਹਾਡੇ ਸਾਹਮਣੇ ਖੜਾ ਜੀ।
ਇਹਨੇ ਪਤਾ ਨਹੀਂ ਕਿਵੇਂ ਵਿਚਾਰੀ ਨੇ ਬੱਚੇ ਆਪਦੇ ਪਾਲੇ, ਦੋਨੇ ਬੱਚੇ ਨਸ਼ੇੜੀ ਨਿਕਲ ਗਏ, ਇਹਨੂੰ ਕੁੱਟਦੇ ਮਾਰਦੇ ਤੇ ਜਦੋਂ ਦੇ ਹੁਣ ਬੱਚਿਆਂ ਨੇ ਚਿੱਟੇ ਦਾ ਨਸ਼ਾ ਛੱਡਿਆ, ਇਹਨਾਂ ਦੇ ਬੱਚੇ ਤਾਂ ਠੀਕ ਹੋ ਹੀ ਗਏ। ਹੁਣ ਇਹ ਸੇਵਾ ਕਰਦੀ ਆ ਵਿਚਾਰੀ, ਤੜਕੇ ਆ ਜਾਂਦੀ ਆ ਉਰੇ ਗਊਆਂ ਦੀ ਸੇਵਾ ਕਰਨ, ਆਥਣੇ ਜਾਂਦੀ ਆ। ਇਹਦੇ ਵੀ ਬਿਆਨ ਲਓ ਵਿਚਾਰੀ ਦੇ।
ਦੋ ਬੱਚੇ ਸੀ ਮੇਰੇ ਜੀ, ਬਹੁਤ ਨਸ਼ਾ ਕਰਦੇ ਸੀ, ਬਹੁਤ ਜ਼ਿਆਦਾ ਹੀ।
ਕਿਹੜਾ ਨਸ਼ਾ ਕਰਦੇ ਸੀ?
ਚਿੱਟਾ ਪੱਲੀ ਤੇ ਲਾਉਂਦੇ ਸੀ, ਭੁੱਕੀ, ਫੀਮ, ਕੋਈ ਹਰ ਇੱਕ ਤਰ੍ਹਾਂ ਦਾ ਨਸ਼ਾ।
ਯਾਨੀ ਕਿ ਕੁਛ ਨਹੀਂ ਸੀ ਛੱਡਦੇ।
ਘਰੇ ਸਾਰੇ ਭਾਂਡੇ ਵੀ, ਜੋ ਵੀ ਅੜੀ ਵੀ, ਸਭ ਕੁਝ ਵੇਚਤਾ।
ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਡਾਕਟਰ ਕਹਿੰਦੇ ਨੇ ਵੀ ਕੁੱਖਾਂ ਤੇ ਦੁਬਾਰੇ ਬੱਚਾ ਨਹੀਂ ਹੋਣਾ, ਉਹਨਾਂ ਦੇ ਕੁੱਖਾਂ ਸੁਲੱਖਣੀਆਂ ਹੋ ਜਾਂਦੀਆਂ। ਹੁਣ ਜਿਹੜੇ ਇਨਸਾਨਾਂ ਦੀਆਂ ਨਿਗਾਹ ਚਲੀਆਂ ਗਈਆਂ, ਦੁਬਾਰੇ ਨਿਗਾਹ ਵਾਪਸ ਆ ਜਾਂਦੀਆਂ। ਹੁਣ ਜਿਹੜੇ ਬੰਦੇ ਕਹਿੰਦੇ ਨੇ ਸ਼ੂਗਰ ਨਾਲ ਅੰਗ ਵੱਢਣਾ ਪਊਗਾ, ਉਹ ਸ਼ੂਗਰ ਠੀਕ ਹੋ ਜਾਂਦੇ। ਹੁਣ ਜਿਹਨੇ ਨਿਗਾਹ ਵਾਪਸ ਆ ਜਾਂਦੀ ਹੋਵੇ, ਜੋੜਾਂ ਦਾ ਦਰਦ ਹਟ ਜਾਂਦਾ ਹੋਵੇ, ਇਹ ਉਹ ਧਰਤੀ ਮਾਂ ਹੈ, ਇਹ ਉਹ ਗਊ ਮਾਤਾ ਹੈ ਜਿਹੜਾ ਹਰੇਕ ਜਦੋਂ ਡਾਕਟਰਾਂ ਜਵਾਬ ਦੇ ਦੇਣ, ਪੀਜੀਆਈ, ਡੀਐਮਸੀ ਵਾਲੇ, ਸੀਐਮਸੀ ਵਾਲੇ, ਆਲ ਇੰਡੀਆ ਇੰਸਟੀਚਿਊਟ ਦਿੱਲੀ ਦੀ ਬ੍ਰਾਂਚ ਵਾਲੇ ਜਵਾਬ ਦੇ ਦੇਣ, ਤਾਂ ਇਹ ਹੱਥ ਫੜਦੇ ਨੇ। ਜਿਹੜੇ ਕੋਈ ਫੋਰਨ ਦੇ ਵਿੱਚ ਬੰਦੇ ਰਹਿੰਦੇ ਐ, ਜਿਵੇਂ Canada, England, France, Australia, German, ਉਹਨਾਂ ਨੇ ਕੋਈ ਬੇਟਾ ਸਾਤੋਂ ਅਰਦਾਸ ਬੇਨਤੀ ਕਰਵਾਉਣੀ ਹੈ, ਪਾਠ ਕਰਵਾਉਣਾ ਹੈ, ਤਾਂ ਬੇਟਾ ਅਸੀਂ ਕੋਈ ਪਾਠ ਦੀ ਪੂਜਾ ਨਹੀਂ ਲੈਤੀ ਜਾਂਦੀ, ਅਰਦਾਸ ਬੇਨਤੀ ਦਾ ਕੋਈ ਮੱਥਾ ਨਹੀਂ ਟਿਕਾਇਆ ਜਾਂਦਾ। ਕਾਰੋਬਾਰ ਦੇ ਵਾਧੇ ਵਾਸਤੇ ਬੇਟਾ ਉਸ ਪਰਿਵਾਰ ਦੀ ਤੜਕੇ 2 ਵਜੇ ਉਰੇ ਅਰਦਾਸ ਹੁੰਦੀ ਹੈ।
ਨਾਲੇ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਜਿਹੜੇ ਪਰਿਵਾਰ ਦੀ ਅਰਦਾਸ ਬੇਨਤੀ ਹੋਊਗੀ, ਉਸ ਪਰਿਵਾਰ ਦੇ ਨਾਂ ਦੇ ਪਾਈ ਜਾਂਦੇ ਐ। NRI ਭਰਾ ਕੋਈ ਵੀ ਇਹ ਨਾ ਸਮਝੇ ਵੀ ਸਾਡਾ ਪੰਜਾਬ ਦੇ ਵਿੱਚ ਹੈ ਨਹੀਂ ਕੋਈ। ਜਿਨ੍ਹਾਂ ਦਾ ਕੋਈ ਨਹੀਂ ਨਾ, ਅਸੀਂ ਬਾਈ ਜੀ ਉਹਨਾਂ ਦੀ ਆ, ਉਹਨਾਂ ਲਈ ਅਸੀਂ ਸੇਵਾ ਕਰਦੇ ਆ। ਅਸੀਂ ਚਾਹੁੰਦੇ ਆ ਵੀ ਹੇ ਸੱਚੇ ਪਾਤਸ਼ਾਹ ਪਰਮਾਤਮਾ, ਜਿਹੜਾ ਇਹ ਦੁਨੀਆ ਤੇ ਬੰਦਾ ਆਇਆ ਹੈ, ਉਹ ਕੋਈ ਵੀ ਦੁੱਖ ਨਾ ਪਾਵੇ, ਸੁੱਖ ਦੀ ਨੀਂਦ ਹੀ ਸੌਵੇ।
ਜਿਹੜੇ ਨਸ਼ੇ ਦੇ ਬਹੁਤ ਜ਼ਿਆਦਾ ਆਦੀ ਹੋ ਚੁੱਕੇ ਸੀ ਤੇ ਉਹਨਾਂ ਦਾ ਨਸ਼ਾ ਛੁਡਾਉਣ ਦੇ ਲਈ ਵੀ ਸਾਨੂੰ ਕੋਈ ਨਾ ਕੋਈ ਅੱਗੇ ਚਾਹੀਦਾ ਸੀ, ਡਾਕਟਰ ਚਾਹੀਦਾ ਸੀ ਜਾਂ ਵੀ ਕੋਈ ਨਾ ਕੋਈ ਅੱਗੇ ਮੁੱਦਾ ਚਾਹੀਦਾ ਸੀ।
ਤਰੀਕਾ ਚਾਹੀਦਾ ਜੀ।
ਹਾਂਜੀ, ਅਤੇ ਉਹਦੇ ਲਈ ਸਾਨੂੰ ਇਹ ਇਨਸਾਨ ਇੱਕ ਮਸੀਹੇ ਦੇ ਰੂਪ ਦੇ ਵਿੱਚ ਮਿਲੇ। ਅਸੀਂ ਜਿੰਨੇ ਵੀ ਮੁੰਡਿਆਂ ਨੂੰ ਇਹਨਾਂ ਦੇ ਕੋਲ ਲੈ ਕੇ ਆਏ ਆ, ਤਕਰੀਬਨ ਸਾਰੇ ਨਸ਼ਾ ਛੱਡ ਚੁੱਕੇ ਆ।
ਸਾਡਾ ਮਿਲਣ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਹੈ। ਸਵੇਰੇ 2 ਵਜੇ ਅਰਦਾਸ ਬੇਨਤੀ ਹੁੰਦੀ ਹੈ ਗਊਆਂ ਲਵੇ 2 ਤੋਂ 4 ਵਜੇ ਤੱਕ ਪੁੱਤ। ਉਸ ਤੋਂ ਬਾਅਦ ਅਸੀਂ ਦਵਾਈ ਦੇਣ ਲੱਗ ਜਾਂਦੇ ਹਾਂ।
ਤਾਂ ਅੱਜ ਇੱਕ ਅਜਿਹੀ ਥਾਂ ਤੇ ਅਸੀਂ ਖੜੇ ਹਾਂ ਜਿੱਥੇ ਤੁਹਾਨੂੰ ਮੇਰੇ ਪਿੱਛੇ ਜਾਨਵਰ ਨੇ ਜਿਹੜੇ ਉਹ ਨਜ਼ਰ ਆਉਂਦੇ ਹੋਣੇ। ਤਾਂ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਵੱਲੋਂ ਜਾਨਵਰਾਂ ਦੀ ਸੇਵਾ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਬੀੜ ਦੇ ਵਿੱਚ ਜਿੰਨੇ ਵੀ ਤਰ੍ਹਾਂ ਦੇ ਜਾਨਵਰ ਰਹਿੰਦੇ ਨੇ, ਉਹਨਾਂ ਸਾਰਿਆਂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਨਾਲ ਹੀ ਮਨੁੱਖਤਾ ਦੇ ਭਲੇ ਦਾ ਵੀ ਇੱਕ ਕਾਰਜ ਆ ਜਿਹੜਾ ਉਹ ਕੀਤਾ ਜਾਂਦਾ ਏ। ਲੋਕਾਂ ਨੂੰ ਨਸ਼ੇ ਤੋਂ ਵੀ ਮੁਕਤ ਆ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਗਊਆਂ ਵਾਲੇ ਬਾਬਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਭਰਾ ਸਾਰਿਆਂ ਨੂੰ, ਤੁਹਾਡੇ ਚੈਨਲ ਨੂੰ ਲੱਖ ਲੱਖ ਮੁਬਾਰਕਾਂ ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਰੂਬਰੂ ਕਰਾਉਂਗੇ ਸਾਡੀ ਆਵਾਜ਼ ਨੂੰ। ਹਾਂ, ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਤਾਂ ਬਾਬਾ ਜੀ, ਅਸੀਂ ਦੇਖਿਆ ਹੈ ਕਿ ਤੁਹਾਡਾ ਜਾਨਵਰਾਂ ਦੇ ਨਾਲ ਬੜਾ ਲਗਾਅ ਏ। ਤਾਂ ਇੱਥੇ ਵੱਖ-ਵੱਖ ਤਰ੍ਹਾਂ ਦੇ ਜਾਨਵਰ ਬੀੜ ਦੇ ਵਿੱਚ ਨਜ਼ਰ ਆਏ ਨੇ, ਤੁਹਾਡੇ ਵੱਲੋਂ ਉਹਨਾਂ ਨੂੰ ਚਾਰਾ ਪਾਇਆ ਗਿਆ ਏ ਤੇ ਜਿਵੇਂ ਹੀ ਤੁਸੀਂ ਆਏ, ਆਲੇ ਦੁਆਲੇ ਵੱਡੀ ਗਿਣਤੀ ਵਿੱਚ ਜਾਨਵਰ ਨੇ ਜਿਹੜੇ ਉਹ ਇਕੱਠੇ ਹੋ ਗਏ। ਤਾਂ ਲਗਾਓ ਦਾ ਕੀ ਕਾਰਨ ਹੈ?
ਬੇਟਾ, ਅਸੀਂ ਆਪਦੀ ਜ਼ਿੰਦਗੀ ਤੋਂ ਜਦੋਂ ਦੀ ਅਸੀਂ ਆਪਦੀ ਪ੍ਰਕਿਰਿਆ ਸਮਝੀ ਹੈ, ਜ਼ਿੰਦਗੀ ਦੀ ਹੋਸ਼ ਸੋਚ ਦੇ ਵਿੱਚ ਆਏ ਹਾਂ, ਉਦੋਂ ਤੋਂ ਅਸੀਂ ਗਊਆਂ ਨੂੰ, ਗਊ ਮਾਤਾ ਨੂੰ, ਬਜਰੰਗ ਬਲੀ ਨੂੰ, ਮੋਰਾਂ ਨੂੰ, ਜਿੰਨੇ ਵੀ ਉਰੇ ਸ੍ਰਿਸ਼ਟੀ ਦੇ ਜਾਨਵਰ ਰਹਿੰਦੇ ਐ, ਇਹ ਸਾਡੇ ਆਪਦੇ ਧੀਆਂ ਪੁੱਤਾਂ ਵਾਂਗੂ ਪਾਲੇ ਵੇ ਐ।
ਬਹੁਤ ਅਜੀਜ਼ ਸਾਡੇ ਦੋਸਤ ਨੇ, ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ। ਜਦੋਂ ਦਾ ਸਾਡਾ ਜਨਮ ਹੋਇਆ ਹੈ, ਅਸੀਂ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ ਉਰੇ ਪਾਉਂਦੇ ਹਾਂ। ਬੇਟਾ, ਕਿਸੇ ਵੀ ਕਿਸੇ ਕਿਸਮ ਦਾ ਕਿਸੇ ਦਾ ਕਾਰੋਬਾਰ ਵੀਕ ਹੈ, ਕੰਮਕਾਰ 'ਚ ਰੁਕਾਵਟਾਂ ਨੇ, ਕੰਮਕਾਰ ਨਹੀਂ ਚੱਲਦਾ, ਕਿਸੇ ਦਾ ਬੱਚਾ PR ਨਹੀਂ ਹੁੰਦਾ, ਕਿਸੇ ਦੇ ਬੱਚੇ ਤੋਂ ਜਾਂ ਕਿਸੇ ਦੇ ਪਰਿਵਾਰ ਦੇ ਤੋਂ ਕੇਸ ਚੱਲੀ ਜਾਂਦੇ ਹੈ, ਕੇਸ ਦੇ ਨਿਬੜ ਨਿਬੜਿਆ ਨਹੀਂ ਹੁੰਦਾ, ਬਿਮਾਰੀਆਂ ਦਾ ਰਾਹ ਨਹੀਂ ਛੱਡਦਾ, ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ, ਪੈਸੇ ਦਾ ਟਿਕਾਅ ਨਹੀਂ ਹੈਗਾ, ਜਾਂ ਬੱਚਾ ਕਿਸੇ ਕਿਸਮ ਦਾ ਕੋਈ ਨਸ਼ਾ ਕਰਨ ਲੱਗ ਗਿਆ, ਪਰਿਵਾਰ ਮਾੜੀ ਸੰਗਤ 'ਚ ਵੱਧ ਗਿਆ, ਸਾਡੀ ਧੀ ਧਰਾਣੀ ਦੇ ਕੋਈ ਬੱਚਾ ਨਹੀਂ ਹੁੰਦਾ, ਸਾਡੇ ਕੋਈ ਬੱਚੇ ਨੂੰ ਰਿਸ਼ਤਾ ਨਹੀਂ ਹੁੰਦਾ, ਕਿਸੇ ਵੀ ਕਿਸਮ ਦਾ ਇੱਕੋ ਹੀ ਹੱਲ ਹੈ ਬੇਟਾ ਵੀ ਜਿਹਨੇ ਆਉਣਾ ਹੈ, ਪਹਿਲਾਂ ਗਊਆਂ ਨੂੰ 2 ਕਿਲੋ ਆਟਾ, ਕਿਲੋ ਸ਼ੱਕਰ, ਉਹਦੇ ਪੇੜੇ ਬਣਵਾ ਕੇ ਲਿਆਓ ਬੇਟਾ। ਅਸੀਂ ਗਊਆਂ ਨੂੰ ਉਹਨਾਂ ਦੇ ਮਹਾਂਪੁਰਸ਼ਾਂ ਦੇ ਹੱਥ ਨੇ ਜਿਹੜੇ ਚਟਾਵਾਂਗੇ, ਉਹਨਾਂ ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹ ਪ੍ਰਕਾਸ਼ ਹੋ ਜਾਣਗੇ। ਹਾਂਜੀ ਹਾਂ, ਜਿਹੜੀ ਗੱਲ ਕਰੀਏ ਪੁੱਤ ਆਪਾਂ ਨਸ਼ੇ ਦੀ, ਨਸ਼ਾ ਚਾਹੇ ਚਿੱਟੇ ਦਾ ਹੈ, ਚਾਹੇ ਸਮੈਕ ਦਾ ਹੈ, ਚਾਹੇ ਮੈਡੀਕਲ ਦਾ ਹੈ, ਚਾਹੇ ਭੁੱਕੀ ਦਾ, ਅਫੀਮ ਦਾ, ਗਾਂਜੇ ਦਾ, ਜੋ ਵੀ ਦੁਨੀਆ ਭਰ ਦਾ ਮੈਡੀਕਲ ਨਸ਼ਾ ਹੈ ਜਾਂ ਰਵਾਇਤੀ ਨਸ਼ਾ ਹੈ, ਜਦੋਂ ਬੇਟਾ ਸਾਡੇ ਲਵੇ ਆਉਣਾ ਹੈ, ਸਾਡਾ ਮਿਲਣ ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਹੈ। ਸਵੇਰੇ 2 ਵਜੇ ਅਰਦਾਸ ਬੇਨਤੀ ਹੁੰਦੀ ਹੈ ਗਊਆਂ ਲਵੇ 2 ਤੋਂ 4 ਵਜੇ ਤੱਕ ਪੁੱਤ। ਉਦੋਂ ਬਾਅਦ ਅਸੀਂ ਦਵਾਈ ਦੇਣ ਲੱਗ ਜਾਂਦੇ ਹਾਂ 8 ਵਜੇ ਤੋਂ ਲੈ ਕੇ 2 ਦਿਨ ਦੇ 2 ਵਜੇ ਤੱਕ ਦਿਓਲ ਮੈਰਿਜ ਪੈਲਸ ਪਿੰਡ ਕੱਟੂ ਵਾਲੀਆਂ ਦੇ ਵਿੱਚ ਅਸੀਂ ਦਵਾਈ ਦਿੰਦੇ ਹਾਂ। ਸਾਡਾ ਜਿਹੜਾ ਮਿਲਣ ਦਾ ਸਮਾਂ ਹੈ, ਪਹਿਲਾਂ ਫੋਨ ਤੇ ਆਲੇ ਨੇ ਨੰਬਰ ਲਵਾਉਣਾ ਹੈ, ਨੰਬਰ ਲਵਾ ਕੇ ਗੁਰੂ ਘਰ ਮੱਥਾ ਟੇਕ ਕੇ ਆਉਣਾ ਹੈ, ਗਊਆਂ ਨੂੰ ਕੁਛ ਨਾ ਕੁਛ ਲੈ ਕੇ ਆਉਣਾ ਹੈ, ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਉਣਾ ਹੈ। ਜਿਹੜੀ ਰਹੀ ਨਸ਼ੇ ਦੀ ਗੱਲ ਪੁੱਤ, ਕਿਸੇ ਵੀ ਪਰਿਵਾਰ 'ਚ ਕਿੰਨਾ ਵੀ ਭੈੜਾ ਨਸ਼ਾ ਹੋਇਆ ਪਿਆ ਹੈ, ਚਾਹੇ ਉਹਦਾ ਪਰਿਵਾਰ ਇੰਨਾ ਕੁ ਦੁਖੀ ਹੈ ਵੀ ਸਾਡੀਆਂ ਧੀਆਂ ਭੈਣਾਂ ਦੇ ਅੱਖਾਂ ਦੇ ਹੰਝੂ ਨਹੀਂ ਦੇਖੇ ਜਾਂਦੇ, ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਵੀ ਐਡਿਕਟ ਹੋ ਚੁੱਕੀਆਂ ਨੇ ਚਿੱਟੇ ਨਾਲ, ਸਾਡੇ ਜਿਹੜੇ ਵੀਰ ਭਰਾ ਨੇ ਉਹ ਸ਼ਾਦੀਸ਼ੁਦਾ ਵੀ ਨਮਰਦ ਹੋ ਚੁੱਕੇ ਨੇ ਚਿੱਟੇ ਨਾਲ, ਉਹ ਪਰਿਵਾਰਾਂ ਦੇ ਵਿੱਚ ਬੈਣ ਬਹਿੰਦੇ ਨੇ, ਜਿਹੜੀਆਂ ਉਹਨਾਂ ਦੀਆਂ ਖੁਸ਼ੀਆਂ ਦੀਆਂ ਉਹ ਕੰਧਾਂ ਸਮਾ ਚੁੱਕੀਆਂ ਨੇ। ਤਾਂ ਬੇਟਾ ਜਦੋਂ ਦੁਬਾਰਾ ਸਾਡੇ ਲਵੇ ਆ ਕੇ ਦਵਾਈ ਲੈ ਕੇ ਜਾਂਦਾ ਹੈ ਬੰਦਾ, ਇੱਕ ਮਹੀਨੇ ਬਾਅਦ ਦੁਬਾਰੇ ਆਉਂਦਾ ਹੈ, ਤਾਂ ਉਹਨਾਂ ਦੇ ਜਿਹੜਾ ਚਿਹਰੇ ਦਾ ਪ੍ਰਕਾਸ਼ ਹੁੰਦਾ ਹੈ ਉਹ ਪੁੱਤ ਝਲਕਾਂ ਮਾਰਦਾ ਹੁੰਦਾ ਹੈ। ਉਹਦੀ ਸਾਰੀ ਇੱਕੋ ਹੀ ਇੱਕ ਗੱਲ ਹੈ ਬੇਟਾ, ਸਾਡੀ ਗਊ ਮਾਤਾ, ਗਊ ਮਾਤਾ ਦੇ 37,000 ਕਰੋੜ ਦੇਵੀ ਦੇਵਤੇ ਦਾ ਵਾਸ ਹੈ। ਇਹ ਬੇਟਾ ਆਪਦੀ ਸ਼ਕਤੀ ਨਾਲ, ਆਪਦੀ ਮੁਹੱਬਤ ਨਾਲ, ਆਪਦੇ ਪਿਆਰ ਨਾਲ ਇਨਸਾਨ ਨੂੰ ਠੀਕ ਕਰਦੀ ਹੈ।
ਹਾਂਜੀ ਹਾਂ।
ਤੇ ਤੁਸੀਂ ਤਾਂ ਦਵਾਈ ਦੇ ਪੈਸੇ ਵੀ ਨਹੀਂ ਲੈਂਦੇ, ਅੱਜ ਕੱਲ੍ਹ ਤਾਂ ਬੜਾ ਲੋਕ ਹਜ਼ਾਰਾਂ ਰੁਪਏ ਨੇ ਜਿਹੜੇ ਇਸ ਗੱਲ ਨੂੰ ਲੈ ਕੇ ਖਰਚ ਕਰ ਦਿੰਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿਹੜੀ ਪੈਸੇ ਦੀ ਗੱਲ ਹੈ ਮਹਾਂਪੁਰਸ਼ੋ, ਸਾਡੇ ਪਰਿਵਾਰ ਤੇ ਇੰਨੀ ਕੁ ਅਮੀਰੀ ਦਿੱਤੀ ਹੈ ਦਾਤੇ ਨੇ, ਸੱਚੇ ਪਾਤਸ਼ਾਹ ਨੇ।
ਜੀ।
ਸਾਡਾ ਜ਼ਿਮੀਂਦਾਰ ਪਰਿਵਾਰ ਦਾ ਜਨਮ ਹੈ, ਅਸੀਂ ਖੇਤੀਬਾੜੀ ਨਾਲ ਰਿਲੇਟਡ ਬੰਦੇ ਹਾਂ, ਫੌਰਨ ਦੇ ਵਿੱਚ ਸਾਡੇ ਕਾਰੋਬਾਰ ਨੇ। ਸਾਨੂੰ ਪਿਆਰ ਹੀ ਇੰਨਾ, ਮੁਹੱਬਤ ਹੀ ਇੰਨੀ ਹੈ ਇਨਸਾਨੀਅਤ ਨਾਲ, ਜਾਨਵਰਾਂ ਨਾਲ ਪੁੱਤ, ਵੀ ਜਿਹੜੇ ਜਿੰਨੇ ਅਸੀਂ ਆਨੰਦ ਦੇ ਵਿੱਚ ਰਹਿੰਦੇ ਹਾਂ, ਅਸੀਂ ਉਹ ਪੇਸ਼ਕਾਰੀ ਦੱਸ ਹੀ ਨਹੀਂ ਸਕਦੇ ਬੇਟਾ।
ਜੀ ਜੀ ਜੀ।
ਹਾਂਜੀ ਹਾਂ।
ਤਾਂ ਅਗਰ ਕਿਸੇ ਨੇ ਦਵਾਈ ਲੈਣੀ ਹੋਵੇ, ਨਸ਼ਾ ਛੱਡਣਾ ਹੋਵੇ ਜਾਂ ਕੋਈ ਹੋਰ ਸਮੱਸਿਆ ਹੋਵੇ, ਤੁਹਾਨੂੰ ਕਿੱਥੇ ਮਿਲ ਸਕਦਾ?
ਹਾਂਜੀ
ਤੁਸੀਂ ਦੱਸਿਆ ਹੈ ਕਿ ਤੁਸੀਂ ਸਵੇਰੇ 8 ਵਜੇ ਤੋਂ 2 ਵਜੇ ਤੱਕ ਦਵਾਈ ਦਿੰਦੇ ਹੋ, ਕਿਹੜੀ ਥਾਂ ਤੇ ਦਵਾਈ ਦਿੰਦੇ ਹੋ, ਹਫ਼ਤੇ ਵਿੱਚ ਕਿੰਨੇ ਦਿਨ ਦਵਾਈ ਦਿੰਦੇ ਹੋ?
ਬੇਟਾ, ਅਸੀਂ ਰੋਜ਼ਾਨਾ ਦਵਾਈ ਦਿੰਦੇ ਹਾਂ ਪੁੱਤ। ਜਿਹੜੇ ਕੋਈ ਫੋਰਨ ਦੇ ਵਿੱਚ ਬੰਦੇ ਰਹਿੰਦੇ ਐ, ਜਿਵੇਂ Canada, England, France, Australia, German, ਉਹਨਾਂ ਨੇ ਕੋਈ ਬੇਟਾ ਸਾਤੋਂ ਅਰਦਾਸ ਬੇਨਤੀ ਕਰਵਾਉਣੀ ਹੈ, ਪਾਠ ਕਰਵਾਉਣਾ ਹੈ, ਤਾਂ ਬੇਟਾ ਅਸੀਂ ਕੋਈ ਪਾਠ ਦੀ ਪੂਜਾ ਨਹੀਂ ਲੈਤੀ ਜਾਂਦੀ, ਅਰਦਾਸ ਬੇਨਤੀ ਦਾ ਕੋਈ ਮੱਥਾ ਨਹੀਂ ਟਿਕਾਇਆ ਜਾਂਦਾ।
ਜੀ।
ਕਾਰੋਬਾਰ ਦੇ ਵਾਧੇ ਵਾਸਤੇ ਬੇਟਾ ਉਸ ਪਰਿਵਾਰ ਦੀ ਤੜਕੇ 2 ਵਜੇ ਉਰੇ ਅਰਦਾਸ ਹੁੰਦੀ ਹੈ, ਨਾਲੇ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਜਿਹੜੇ ਪਰਿਵਾਰ ਦੀ ਅਰਦਾਸ ਬੇਨਤੀ ਹੋਊਗੀ ਉਸ ਪਰਿਵਾਰ ਦੇ ਨਾਂ ਦੇ ਪਾਏ ਜਾਂਦੇ ਐ। NRI ਭਰਾ ਕੋਈ ਵੀ ਇਹ ਨਾ ਸਮਝੇ ਵੀ ਸਾਡਾ ਪੰਜਾਬ ਦੇ ਵਿੱਚ ਹੈ ਨਹੀਂ ਕੋਈ, ਤਾਂ ਜੇ ਸਾਡਾ ਕੋਈ ਹੁੰਦਾ ਤਾਂ ਅਸੀਂ ਸੇਵਾ ਕਰ ਲੈਂਦੇ। ਜਿਹੜੇ ਪਰਿਵਾਰ ਕਹਿੰਦੇ ਨੇ ਜਿਹੜਾ ਕੋਈ ਸਾਡਾ ਹੁੰਦਾ ਅਸੀਂ ਸੇਵਾ ਕਰ ਲੈਂਦੇ, ਅਸੀਂ ਉਹਨਾਂ ਦੀ ਆ
ਜੀ।
ਜਿਨ੍ਹਾਂ ਦਾ ਕੋਈ ਨਹੀਂ ਨਾ, ਅਸੀਂ ਬਾਈ ਜੀ ਉਹਨਾਂ ਦੀ ਆ, ਉਹਨਾਂ ਲਈ ਅਸੀਂ ਸੇਵਾ ਕਰਦੇ ਆ।
ਜੀ।
ਅਸੀਂ ਚਾਹੁੰਦੇ ਆ ਵੀ ਹੇ ਸੱਚੇ ਪਾਤਸ਼ਾਹ ਪਰਮਾਤਮਾ, ਜਿਹੜਾ ਇਹ ਦੁਨੀਆ ਤੇ ਬੰਦਾ ਆਇਆ ਹੈ ਉਹ ਕੋਈ ਵੀ ਦੁੱਖ ਨਾ ਪਾਵੇ, ਸੁੱਖ ਦੀ ਨੀਂਦ ਹੀ ਸੌਵੇਂ।
ਜੀ।
ਜਿਹੜੇ ਬੱਚਿਆਂ ਨੇ ਨਸ਼ਾ ਛੱਡਿਆ ਜਾਂ ਜਿਹੜੇ ਬੱਚੇ ਮੂਵਮੈਂਟ ਸੈੱਲ ਸਾਡੇ ਨਾਲ ਕੰਮ ਕਰ ਰਹੇ ਨੇ, ਉਹਨਾਂ ਤੋਂ ਵੀ ਤੁਸੀਂ ਬਚਨ ਲਓ ਜੀ। ਸਾਡੇ ਨਾਲ ਸਾਡੇ ਭਲਵਾਨ ਜੀ ਨੇ, ਬਾਦਲ ਸਾਹਿਬ, ਇਹਨਾਂ ਨੇ ਇੰਨੇ ਕੁ ਮੁੰਡਿਆਂ ਦਾ ਭਲਾ ਕਰਾ ਚੁੱਕੇ ਨੇ ਇਹ।
ਜੀ। ਜੀ।
ਅਸੀਂ ਕਹਿੰਦੇ ਹਾਂ ਇਹੋ ਜਿਹੇ ਜਵਾਨ ਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਬੇਟਾ, ਇੰਨੇ ਕੁ ਜਨਰੇਸ਼ਨ ਬੱਚਿਆਂ ਦਾ ਭਲਾ ਕਰਵਾ ਚੁੱਕੇ ਨੇ।
ਜੀ।
ਦੱਸੋ ਬਾਈ।
ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਤੁਸੀਂ ਕਿੰਨੇ ਸਮੇਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋਏ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਬਠਿੰਡਾ ਡਿਸਟ੍ਰਿਕਟ ਦੇ ਵਿੱਚੋਂ ਹਾਂ ਜੀ।
ਜੀ।
ਤਾਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਜੀ ਕਮੇਟੀਆਂ ਦਾ ਆਗਾਜ਼ ਹੋਇਆ ਸੀ।
ਜੀ।
ਪੰਜਾਬ ਦੇ ਵਿੱਚ ਨਸ਼ਾ ਛੁਡਾਊ ਕਮੇਟੀਆਂ ਬਣੀਆਂ ਸੀ।
ਜੀ।
ਉਹਦੇ ਵਿੱਚ ਸਾਡੇ ਪਿੰਡ ਤੋਂ ਸ਼ੁਰੂਆਤ ਹੋਈ ਸੀ। ਸਾਡੇ ਤੋਂ ਪਹਿਲਾਂ ਤਾਂ ਜਾਣੀ ਕਿ ਵੱਡੇ ਬਾਈ ਮਾਨਸਾ ਤੋਂ ਪਲਵਿੰਦਰ ਸਿੰਘ ਝੋਟਾ ਜੀ ਨੇ ਸ਼ੁਰੂਆਤ ਕੀਤੀ ਸੀ।
ਜੀ।
ਉਹ ਤੋਂ ਬਾਅਦ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਪਿੰਡ ਤੋਂ ਸ਼ੁਰੂਆਤ ਹੋਈ ਸੀ ਦੁੱਲੇਵਾਲ ਤੋਂ।
ਜੀ।
ਅਤੇ ਉਸ ਤੋਂ ਬਾਅਦ ਸਾਡੇ ਸਾਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀ ਜੀ।
ਜੀ।
ਅਤੇ ਸਾਡੇ ਬਾਈ ਬਹਾਦਰ ਸਿੰਘ ਢਿੱਲੋਂ ਸੀ, ਉਹਨਾਂ ਨੇ ਅੱਗੇ ਲਾ ਕੇ ਸਾਰੀਆਂ ਕਮੇਟੀਆਂ ਬਣਾਈਆਂ ਸਾਰੇ ਪਿੰਡਾਂ ਦੇ ਵਿੱਚ।
ਜੀ।
ਪਰ ਗੱਲ ਕੀ ਸੀ, ਜਿਹੜੇ ਮੁੰਡੇ ਅਡਿਕਟਡ ਸੀ, ਜਿਹੜੇ ਨਸ਼ੇ ਦੇ ਬਹੁਤ ਜ਼ਿਆਦਾ ਆਦੀ ਹੋ ਚੁੱਕੇ ਸੀ, ਅਤੇ ਉਹਨਾਂ ਦਾ ਨਸ਼ਾ ਛੁਡਾਉਣ ਦੇ ਲਈ ਵੀ ਸਾਨੂੰ ਕੋਈ ਨਾ ਕੋਈ ਅੱਗੇ ਚਾਹੀਦਾ ਸੀ, ਡਾਕਟਰ ਚਾਹੀਦਾ ਸੀ ਜਾਂ ਵੀ ਕੋਈ ਨਾ ਕੋਈ ਅੱਗੇ ਮੁੱਦਾ ਚਾਹੀਦਾ ਸੀ।
ਜੀ। ਤਰੀਕਾ ਚਾਹੀਦਾ ਜੀ।
ਹਾਂਜੀ, ਅਤੇ ਉਹਦੇ ਲਈ ਸਾਨੂੰ ਇਹ ਇਨਸਾਨ ਇੱਕ ਮਸੀਹੇ ਦੇ ਰੂਪ ਦੇ ਵਿੱਚ ਮਿਲੇ ਜੀ।
ਜੀ।
ਅਸੀਂ ਜਿੰਨੇ ਵੀ ਮੁੰਡਿਆਂ ਨੂੰ ਇਹਨਾਂ ਦੇ ਕੋਲ ਲੈ ਕੇ ਆਏ ਆ, ਤਕਰੀਬਨ ਸਾਰੇ ਨਸ਼ਾ ਛੱਡ ਚੁੱਕੇ ਆ ਜੀ, ਬਿਲਕੁਲ ਸਾਰੇ।
ਜੀ।
ਸਾਰੇ ਮੁੰਡੇ ਚਿੱਟੇ ਦਾ ਨਸ਼ਾ ਕਰਦੇ ਤੇ ਇੰਜੈਕਸ਼ਨ ਲਾਉਂਦੇ ਤੇ ਉਹ ਪਰਿਵਾਰਾਂ ਦਾ ਨਸ਼ਾ ਛੁਡਾਇਆ ਹੈ, ਜਿਹੜੇ ਪਰਿਵਾਰਾਂ ਦੇ ਵਿੱਚ ਰੋਟੀ ਪੱਕਣੀ ਮੁਸ਼ਕਲ ਹੋ ਚੁੱਕੀ ਸੀ।
ਜੀ। ਜੀ। ਜੀ।
ਮਾਂ ਪਿਓ ਰੋਂਦੇ ਤੇ ਵੀ ਜਾਂ ਤਾਂ ਸਾਡਾ ਬੱਚਾ ਮਰ ਜੇ ਜਾਂ ਬੱਚਾ ਨਸ਼ਾ ਛੱਡ ਜੇ।
ਜੀ।
ਇਹ ਜਦੋਂ ਅਪਾਰ ਕਿਰਪਾ ਹੁੰਦੀ ਹੈ ਗੁਰੂ ਮਹਾਰਾਜ ਦੀ ਹੁੰਦੀ ਹੈ। ਆਹ ਮੁੰਡਾ ਪਹਿਲੀ ਵਾਰ ਦਵਾਈ ਲੈ ਗਿਆ ਸੀ, ਕਿਸ ਚੀਜ਼ ਲੈ ਕੇ ਸੀ ਬੇਟਾ ਤੁਸੀਂ ਦੱਸੋ ਜੀ ਮਾੜੇ।
ਜੀ।
ਹਾਂਜੀ ਹਾਂ, ਅਸੀਂ ਵੀ ਬਾਬਾ ਜੀ ਤੋਂ ਦਵਾਈ ਖਾਧੀ ਆ, ਬਹੁਤ ਹੀ ਵਧੀਆ ਰਿਜ਼ਲਟ ਨਿਕਲਿਆ ਉਹਨਾਂ ਦਾ।
ਜੀ। ਜੀ ਜੀ।
ਤੇ ਪਰ
ਕਿਹੜਾ ਨਸ਼ਾ ਕਰਦੇ ਸੀ ਤੁਸੀਂ?
ਅਸੀਂ ਚਿੱਟੇ ਦਾ ਕਰਦੇ ਸੀ।
ਜੀ ਜੀ। ਤੇ ਫਿਰ ਕਿੰਨੇ ਕੁ ਸਮੇਂ 'ਚ ਨਸ਼ਾ ਛੱਡਤਾ ਦਵਾਈ ਖਾਣ ਤੋਂ ਬਾਅਦ?
ਤੇ ਪਰ ਬਸ 20 ਕੁ ਦਿਨਾਂ 'ਚ ਜੀ।
ਜੀ। ਤੇ ਹੁਣ ਜ਼ਿੰਦਗੀ ਸੌਖੀ ਆ?
ਬਹੁਤ ਵਧੀਆ ਜੀ, ਜਿੰਮ ਜਾਂਦੇ ਅਸੀਂ।
ਜੀ।
ਤੇ ਬਾਕੀ ਕਿਹਨੇ ਨਸ਼ਾ ਛੱਡਣਾ, ਨਾ ਤਾਂ ਅਸੀਂ ਤੇਲ ਦਾ ਖਰਚਾ ਲੈਂਦੇ ਹਾਂ ਕੋਈ, ਨਾ ਕੋਈ ਪੈਸਾ, ਬਸ ਉਹਨੂੰ ਕੱਪੜੇ ਪਾ ਕੇ ਆਪਣੀ ਗੱਡੀ 'ਚ ਬਹਿ ਜੇ, ਫ੍ਰੀ ਲੈ ਕੇ ਆਉਣੇ ਅਸੀਂ।
ਜੀ। ਜੀ। ਜੀ।
ਕੋਈ ਪੈਸਾ ਨਾ ਤਾਂ ਇਹ ਬਾਬਾ ਜੀ ਲੈਂਦੇ ਆ, ਨਾ ਹੀ ਅਸੀਂ ਤੇਲ ਪਵਾਉਣੇ ਗੱਡੀ 'ਚੋਂ ਵੀ ਤੇਲ ਪਵਾ ਦੇ।
ਜੀ। ਜੀ।
ਆਹ ਸਰਦਾਰ ਸਾਹਿਬ ਮੁੰਡਾ ਸ਼ਰਾਬ ਦਾ ਸੇਵਨ ਕਰਦਾ ਸੀ, ਇਹਦਾ ਪਰਿਵਾਰ ਵੀ ਵਗ ਗਿਆ ਸੀ, ਛੱਡ ਕੇ ਵਗ ਗਿਆ ਸੀ ਇਹਨੂੰ।
ਜੀ। ਜੀ। ਜੀ।
ਇਹਨੇ ਸਿਰਫ 20 ਦਿਨ ਦਵਾਈ ਖਾਧੀ ਆ ਮੁੰਡੇ ਨੇ, ਇਹਦੇ ਏਡੀ ਕਿਰਪਾ ਹੋਈ ਆ ਗੁਰੂ ਮਹਾਰਾਜ ਦੀ।
ਜੀ।
ਅੱਜ ਇਹ ਮੁੰਡਾ ਕਹਿੰਦਾ ਮੈਂ ਸਿੰਘ ਸਰਦਾਰ ਸਜੂਗਾ। ਲਓ ਇਹਦੇ ਵੀ 2 ਮਿੰਟ ਬੈਣ।
ਜੀ। ਤਾਂ ਬਾਈ ਜੀ, ਤੁਸੀਂ ਕਿੰਨਾ ਕੁ ਸਮਾਂ ਨਸ਼ਾ ਕੀਤਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੈਂ ਜੀ ਮੰਨ ਕੇ ਚੱਲੋ ਵੀ 2 ਮਹੀਨੇ ਪਹਿਲਾਂ ਮੇਰੀ ਜ਼ਿੰਦਗੀ ਕੁਛ ਹੋਰ ਸੀਗੀ।
ਸਤਿ ਸ਼੍ਰੀ ਅਕਾਲ ਜੀ। ਜੀ।
3 ਸਾਲ ਮੈਂ ਇੰਨੀ ਸ਼ਰਾਬ ਪੀਤੀ ਆ, ਮੈਂ ਕਹਿੰਦਾ ਦਿਨ ਰਾਤ ਕੋਈ ਇਹੋ ਜਿਹਾ ਟਾਈਮ ਨਹੀਂ ਸੀ ਜਦੋਂ ਮੈਂ ਨਹੀਂ ਸ਼ਰਾਬ ਪੀਂਦਾ ਸੀਗਾ।
ਜੀ।
ਫਿਰ ਮੇਰੇ ਘਰਦਿਆਂ ਨੇ ਵੀਡੀਓ ਦੇਖੀ ਬਾਬਾ ਜੀ ਦੀ, ਫਿਰ ਮੈਨੂੰ ਲੈ ਕੇ ਆਏ ਬਾਬਾ ਜੀ ਕੋਲ।
ਜੀ। ਜੀ।
ਫਿਰ ਮੈਨੂੰ ਤਾਂ ਕੋਈ ਉਮੀਦ ਨਹੀਂ ਸੀ ਵੀ ਮੈਂ ਬਚੂੰਗਾ, ਸ਼ਾਇਦ ਨਹੀਂ ਬਚੂੰਗਾ, ਕਿਉਂਕਿ ਸ਼ਰਾਬ ਵੀ ਬਹੁਤ ਜ਼ਿਆਦਾ ਪੀਂਦਾ ਸੀਗਾ ਜੀ ਮੈਂ।
ਜੀ।
ਅਤੇ ਫਿਰ ਮੈਂ 1 ਮਹੀਨਾ ਦਵਾਈ ਖਾਧੀ ਜੀ ਬਾਬਾ ਜੀ ਦੀ, ਜਿਵੇਂ ਇਹਨਾਂ ਨੇ ਦੱਸਿਆ ਰੈਗੂਲਰ ਦਵਾਈ ਖਾਧੀ ਜੀ।
ਜੀ।
ਉਸ ਤੋਂ ਮੁੜ ਕੇ ਆਹ ਤੁਹਾਡੇ ਸਾਹਮਣੇ ਖੜ੍ਹਾ ਜੀ ਅੱਜ, ਬਿਲਕੁਲ ਸਹੀ ਆਂਗਾ, ਪੂਰਾ ਵਧੀਆ ਤੰਦਰੁਸਤ ਹਾਂ ਜੀ।
ਜੀ। ਜੀ।
ਕੋਈ ਨਸ਼ੇ ਦੀ ਹੁਣ ਬਿਲਕੁਲ ਤੋੜ ਨਹੀਂ ਲੱਗਦੀ ਹੈਗੀ। 1 ਮਹੀਨਾ ਦਵਾਈ ਰੈਗੂਲਰ ਖਾਧੀ ਆ ਵਧੀਆ ਢੰਗ ਨਾਲ ਜੀ, ਉਦੋਂ ਮੁੜ ਕੇ ਕੋਈ ਤੋੜ ਨਹੀਂ ਲੱਗਦੀ ਹੈਗੀ। ਹੁਣ ਪੂਰਾ ਵਧੀਆ ਜ਼ਿੰਦਗੀ ਹੋਈ ਹੋਈ ਹੈ ਜੀ।
ਜਦੋਂ ਸ਼ਰਾਬ ਪੀਂਦੇ ਸੀ, ਨਸ਼ਾ ਕਰਦੇ ਸੀ, ਉਦੋਂ ਕਿਹੋ ਜਿਹੀ ਜ਼ਿੰਦਗੀ ਸੀ?
ਬਸ ਜੀ ਪੁੱਛੋ ਨਾ, ਨਰਕ ਹੀ ਸੀਗਾ ਇੱਕ ਤਰ੍ਹਾਂ ਦਾ। ਮੈਨੂੰ ਤਾਂ ਲੱਗਦਾ ਨਹੀਂ ਸੀਗਾ, ਮੈਨੂੰ ਤਾਂ ਐਂ ਸੀਗਾ ਵੀ ਮੈਂ ਵੱਧ ਤੋਂ ਵੱਧ ਵੀ 2-4 ਮਹੀਨੇ ਹੋਰ ਸ਼ਰਾਬ ਪੀ ਕੇ ਮਰ ਜਾਣਾ ਬਸ, ਇਸ ਤੋਂ ਬਾਅਦ ਨਹੀਂ।
ਆਹ ਸਾਡੀ ਭੈਣ ਲੁਧਿਆਣੇ ਤੋਂ ਐ, ਇਹਨੇ ਪਤਾ ਨਹੀਂ ਕਿਵੇਂ ਵਿਚਾਰੀ ਨੇ ਬੱਚੇ ਆਪਦੇ ਪਾਲੇ, ਦੋਨੇ ਬੱਚੇ ਨਸ਼ੇੜੀ ਨਿਕਲ ਗਏ।
ਜੀ।
ਇਹਨੂੰ ਕੁੱਟਦੇ ਮਾਰਦੇ ਤੇ ਜਦੋਂ ਦੇ ਹੁਣ ਬੱਚਿਆਂ ਨੇ ਚਿੱਟੇ ਦਾ ਨਸ਼ਾ ਛੱਡਿਆ, ਇਹਨਾਂ ਦੇ ਬੱਚੇ ਤਾਂ ਠੀਕ ਹੋ ਹੀ ਗਏ। ਹੁਣ ਇਹ ਸੇਵਾ ਕਰਦੀ ਆ ਵਿਚਾਰੀ, ਤੜਕੀ ਆ ਜਾਂਦੀ ਆ ਉਰੇ ਗਊਆਂ ਦੀ ਸੇਵਾ ਕਰਨ, ਆਥਣੇ ਜਾਂਦੀ ਹੈ। ਇਹਦੇ ਵੀ ਬਿਆਨ ਲਓ ਵਿਚਾਰੀ ਦੇ।
ਜੀ ਜੀ।
ਦੋ ਬੱਚੇ ਹੀ ਮੇਰੇ।
ਜੀ।
ਬਹੁਤ ਨਸ਼ਾ ਕਰਦੇ ਸੀ, ਬਹੁਤ ਜ਼ਿਆਦਾ ਹੀ।
ਕਿਹੜਾ ਨਸ਼ਾ ਕਰਦੇ ਸੀ?
ਚਿੱਟਾ ਪੱਲੀ ਤੇ ਲਾਉਂਦੇ ਸੀ, ਭੁੱਕੀ, ਫੀਮ, ਕੋਈ ਹਰ ਇੱਕ ਤਰ੍ਹਾਂ ਦਾ ਨਸ਼ਾ।
ਯਾਨੀ ਕਿ ਕੁਛ ਨਹੀਂ ਸੀ ਛੱਡਦੇ।
ਘਰੇ ਸਾਰੇ ਭਾਂਡੇ ਵੀ, ਜੋ ਵੀ ਅੜੇ ਵੀ, ਸਭ ਕੁਝ ਵੇਚਤਾ।
ਜੀ।
ਅੱਜ ਮੇਰੇ ਸੁਰਗ 'ਚ।
ਜੀ।
ਅੱਜ ਬਹੁਤ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ।
ਤਾਂ ਕਿੰਨਾ ਸਮਾਂ ਪਹਿਲਾਂ ਉਹਨਾਂ ਨੇ ਨਸ਼ਾ ਛੱਡਿਆ ਜੀ?
20 ਦਿਨਾਂ ਦੇ ਵਿੱਚ ਵਿੱਚ ਛੱਡ ਗਏ।
ਜੀ।
ਹਾਂਜੀ, 20 ਦਿਨਾਂ ਦੇ ਵਿੱਚ ਵਿੱਚ ਬਹੁਤ ਹੀ ਬਾਬਾ ਜੀ ਦੀ ਕਿਰਪਾ ਹੋਈ।
ਇਹਦਾ ਬਾਈ ਜੀ, ਜਿਹੜੀ ਇਹ ਧਰਤੀ ਹੈ, ਧਰਤੀ ਉਹ ਪ੍ਰਕਾਸ਼ਮਾਨ ਧਰਤੀ ਹੈ।
ਜੀ।
ਉਰੇ ਸਵੇਰੇ ਜਦੋਂ ਸਾਰੇ ਜਿੰਨੀ ਸ੍ਰਿਸ਼ਟੀ ਹੈ, ਸ੍ਰਿਸ਼ਟੀ ਦੇ ਜਾਨਵਰ ਨੇ, ਉਹ ਤਾਂ ਉਹ ਪ੍ਰਮਾਤਮਾ ਦਾ ਆਗਾਜ਼ ਕਰਦੇ ਹੋਣ, ਜਿੱਥੇ ਹਜ਼ਾਰਾਂ ਮਾਵਾਂ ਦੇ ਪੁੱਤ ਉਰੇ ਨਸ਼ਾ ਛੱਡ ਕੇ ਗਊਆਂ ਦੀ ਸੇਵਾ ਕਰਦੇ ਹੋਣ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਡਾਕਟਰ ਕਹਿੰਦੇ ਨੇ ਵੀ ਕੁੱਖਾਂ ਤੇ ਦੁਬਾਰੇ ਬੱਚਾ ਨਹੀਂ ਹੋਣਾ, ਉਹਨਾਂ ਦੇ ਕੁੱਖਾਂ ਸੁਲੱਖਣੀਆਂ ਹੋ ਜਾਂਦੀਆਂ ਹੋਣ, ਜਿਹੜੇ ਇਨਸਾਨਾਂ ਦੀਆਂ ਨਿਗਾਹ ਚਲੀਆਂ ਗਈਆਂ, ਦੁਬਾਰੇ ਨਿਗਾਹ ਵਾਪਸ ਆ ਜਾਂਦੀਆਂ ਹੋਣ, ਜਿਹੜੇ ਬੰਦੇ ਕਹਿੰਦੇ ਨੇ ਸ਼ੂਗਰ ਨਾਲ ਅੰਗ ਵੱਢਣਾ ਪਊਗਾ, ਉਹ ਸ਼ੂਗਰ ਠੀਕ ਹੋ ਜਾਂਦੇ ਹੋਣ, ਜਿਹਨੇ ਨਿਗਾਹ ਵਾਪਸ ਆ ਜਾਂਦੀ ਹੋਵੇ, ਜੋੜਾਂ ਦਾ ਦਰਦ ਹਟ ਜਾਂਦਾ ਹੋਵੇ, ਇਹ ਉਹ ਧਰਤੀ ਮਾਂ ਹੈ, ਇਹ ਉਹ ਗਊ ਮਾਤਾ ਹੈ ਜਿਹੜਾ ਹਰੇਕ ਜਦੋਂ ਡਾਕਟਰਾਂ ਜਵਾਬ ਦੇ ਦੇਣ, ਪੀਜੀਆਈ, ਡੀਐਮਸੀ ਵਾਲੇ, ਸੀਐਮਸੀ ਵਾਲੇ, ਆਲ ਇੰਡੀਆ ਇੰਸਟੀਚਿਊਟ ਦਿੱਲੀ ਦੀ ਬ੍ਰਾਂਚ ਵਾਲੇ ਜਵਾਬ ਦੇ ਦੇਣ, ਤਾਂ ਇਹ ਹੱਥ ਫੜਦੇ ਨੇ।
ਜੀ ਜੀ।
ਹਾਂ।
ਤਾਂ ਤੁਹਾਨੂੰ ਮਿਲਣ ਲਈ ਸੰਗਤ ਨੂੰ ਕਿੱਥੇ ਆਉਣਾ ਪਊ ਜੀ?
ਸਾਡਾ ਨਾ ਮਿਲਣ ਦਾ ਸਮਾਂ ਸਵੇਰੇ 2 ਵਜੇ ਤੋਂ ਲੈ ਕੇ ਦਿਨ ਦੇ 2 ਵਜੇ ਤੱਕ ਦਾ ਜੀ। ਸਵੇਰੇ 2 ਵਜੇ ਤੋਂ ਲੈ ਕੇ 4 ਵਜੇ ਤੱਕ ਅਰਦਾਸ ਬੇਨਤੀ ਹੁੰਦੀ ਹੈ। ਜਿਹੜੇ ਪਰਿਵਾਰ ਨੇ ਅਰਦਾਸ ਬੇਨਤੀ ਕਰਵਾਉਣੀ ਹੈ, ਉਹ ਸਾਨੂੰ ਆਪਦੇ ਪਰਿਵਾਰ ਦੇ YouTube ਫਿਰ ਇਹਦੇ ਇੰਸਟਾਗ੍ਰਾਮ ਤੇ ਸਾਡੇ ਨੰਬਰ ਲਿਖ ਕੇ ਭੇਜ ਦੇ, ਆਪਦੇ ਪਰਿਵਾਰ ਦਾ ਨਾਮ ਲਿਖ ਕੇ ਭੇਜ ਦੇ WhatsApp ਤੇ, ਉਹ ਪਰਿਵਾਰ ਦੇ ਅਸੀਂ ਅਰਦਾਸ ਬੇਨਤੀ ਹੋ ਜੂਗੀ। ਕਿਸੇ ਤੋਂ ਅਰਦਾਸ ਦਾ ਪੈਸਾ ਨਹੀਂ ਲਿੱਤਾ ਜਾਂਦਾ, ਕਿਸੇ ਤੋਂ ਕੋਈ ਮੱਥਾ ਨਹੀਂ ਟਿਕਾਇਆ ਜਾਂਦਾ। ਸਾਡਾ ਪਰਮਾਤਮਾ ਸੱਚੇ ਪਾਤਸ਼ਾਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਵੀ ਉਹ 5-7 ਹਜ਼ਾਰ ਪਿੱਛੇ ਵਿਕ ਜਾਊਗਾ। ਬੇਟਾ, ਅਸੀਂ ਸੇਵਾ ਜਿਹੜੀ ਕਰਦੇ ਹਾਂ, ਅਸੀਂ ਕਹਿੰਦੇ ਵੀ ਸਾਡੀਆਂ ਧੀਆਂ ਦੇ, ਸਾਡੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਬੈਣ ਨਾ ਪਵੇ, ਸਾਡੀਆਂ ਬਾਪੂਆਂ ਦੀਆਂ ਪੱਗਾਂ ਨਾ ਰੁਲਣ, ਸਾਡੀ ਜਵਾਨੀ ਨਾ ਉਰੋਂ ਬੇਵਸ ਹੋਵੇ, ਸਾਡੀਆਂ ਧੀਆਂ ਵਿਧਵਾ ਨਾ ਹੋਣ। ਸਾਨੂੰ ਪੁੱਤ ਪਿਆਰ ਹੈ ਸਾਡੇ ਪੰਜਾਬ ਨਾਲ, ਸਾਡੀ ਪੰਜਾਬੀਅਤ ਨਾਲ। ਅਸੀਂ ਕੋਈ ਵੀ ਨਸ਼ਾ, ਜਿੰਨਾ ਵੀ ਮਰਜ਼ੀ ਨਸ਼ਾ ਭੈੜੇ ਤੋਂ ਭੈੜਾ ਹੈ, ਅਸੀਂ ਨਸ਼ਾ ਫਰੀ ਦੇ ਵਿੱਚ ਛੁਡਾਉਂਦੇ ਹਾਂ। ਨਾ ਬੱਚੇ ਨੂੰ ਬਾਈ ਕੋਈ ਪਤਾ ਲੱਗਣ ਦੀਏ, ਜਾਂ ਕਿਸੇ ਦਾ ਕੋਈ ਨਰਵਸ ਸਿਸਟਮ ਵੀਕ ਹੋ ਗਿਆ, ਨੈਰੋ ਸਿਸਟਮ ਵੀਕ ਹੋ ਗਿਆ, ਹਾਰਟ ਜ਼ਿਆਦਾ ਡਾਊਨ ਹੋ ਗਿਆ, ਕਹਿੰਦੇ ਸਟੰਟ ਪਾਉਣਾ ਪਊਗਾ, ਹਾਰਟ ਦਾ ਆਪਰੇਸ਼ਨ ਕਰਨਾ ਪਊਗਾ। ਉਰੇ ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਗਊ ਮਾਤਾ ਦੀ ਵੀ ਕਿਹੜਾ ਦਵਾਈ ਲੈਣ ਨਾਲ ਠੀਕ ਹੁੰਦੇ ਨੇ। ਜਿਹੜੇ ਕੋਈ ਪਰਿਵਾਰ ਦੀਆਂ ਸਮੱਸਿਆ ਨੇ, ਉਹ ਕਿਹੜਾ ਅਰਦਾਸ ਕਰਾਉਣ ਨਾਲ ਠੀਕ ਹੁੰਦੀਆਂ ਨੇ। ਜਿਹੜੇ ਫੌਰਨ ਦੇ ਵਿੱਚ ਜਾ ਕੇ ਬੱਚਿਆਂ ਦੇ ਮਨ ਨਹੀਂ ਲੱਗਦੇ, ਇਕੱਲਾਪਣ ਮਹਿਸੂਸ ਕਰਦੇ ਨੇ, ਉਹ ਜਦੋਂ ਉਰੇ ਅਰਦਾਸ ਕਰਾ ਲੈਂਦੇ ਨੇ ਬੱਲਿਆ, ਉਦੋਂ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਸਾਰਾ ਸੰਸਾਰ ਹੀ ਮਿੱਤਰਾਂ ਦਾ ਹੈ।
ਜੀ ਜੀ। ਤਾਂ ਇੱਥੇ ਨਾਲ ਹੀ ਪੁੰਨ ਕੀਤਾ ਜਾਂਦਾ ਹੈ ਅਤੇ ਨਾਲ ਹੀ ਲੋਕਾਂ ਦਾ ਵੱਡਾ ਫਾਇਦਾ ਹੈ ਜਿਹੜਾ ਉਹ ਹੁੰਦਾ ਹੈ। ਸੇਵਾ ਕਰਕੇ ਹੀ ਲੋਕ ਨੇ ਜਿਹੜੇ ਉਹ ਆਪਣੇ ਕਸ਼ਟਾਂ ਤੋਂ ਮੁਕਤੀ ਪਾ ਲੈਂਦੇ ਨੇ। ਗਊਆਂ ਦੀ ਸੇਵਾ ਕੀਤੀ ਜਾਂਦੀ ਹੈ, ਬਜਰੰਗ ਬਲੀ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਬੀੜ ਦੇ ਵਿੱਚ ਰਹਿ ਰਹੇ ਸਾਰੇ ਰੱਬ ਦੇ ਜੀਆਂ ਦੀ ਸੇਵਾ ਕੀਤੀ ਜਾਂਦੀ ਹੈ। ਲੋਕ ਨਸ਼ੇ ਛੱਡ ਚੁੱਕੇ ਨੇ ਅਤੇ ਹੋਰ ਵੀ ਘਰੇਲੂ ਸਮੱਸਿਆਵਾਂ ਤੋਂ ਜਾਂ ਫਿਰ ਹੋਰ ਮੁਸ਼ਕਲਾਂ ਦਾ ਹੱਲ ਆ ਜਿਹੜਾ ਉਹ ਹੋਇਆ ਹੈ।